ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਡੇ YouTube channel ਤੇ ਜੀ। ਅੱਜ ਤੁਹਾਡੇ ਵਾਸਤੇ ਸਪੈਸ਼ਲ ਸਮਰ ਕਲੈਕਸ਼ਨ ਲੈ ਕੇ ਆਇਆ, ਬਹੁਤ ਸੋਹਣੀ ਕੈਟਲੌਗ ਲੈ ਕੇ ਆਇਆ। ਪਿਓਰ ਗੀਜ਼ਾ ਕਾਟਨ ਦੇ ਵਿੱਚ ਕੈਟਲੌਗ ਆਈ ਹੈ। ਪ੍ਰਾਈਸ ਵੀ ਬਹੁਤ ਰੀਜ਼ਨੇਬਲ ਹੈ ਤੇ ਆਰਟੀਕਲ ਵੀ ਬਹੁਤ ਸੋਹਣੇ ਆ। ਪਿਓਰ ਕਾਟਨ ਹੈ, ਵਿਦਆਊਟ ਲਾਈਨਿੰਗ ਬਣੇਗਾ। ਡਿਜ਼ਾਈਨਿੰਗ ਸਭ ਦੀ ਸੋਹਣੀ ਹੈ ਜੀ। ਬੜੇ ਪਿਆਰੇ ਕਲਰ ਆ, ਮਿੱਠੇ ਮਿੱਠੇ ਰੰਗ ਆ, ਸਪੈਸ਼ਲ ਗਰਮੀ ਵਾਲੇ। ਮੈਂ ਤੁਹਾਨੂੰ ਸਾਰੇ ਇਕੱਲੇ ਇਕੱਲੇ ਪੀਸ ਓਪਨ ਕਰਕੇ ਦਿਖਾਊਂਗਾ। ਪਹਿਲਾਂ ਤਾਂ ਮੇਰੀ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ subscribe ਕਰ ਲਓ, ਕਲਰ ਬੜੇ ਸੋਹਣੇ ਆਏ ਆ ਇਸ ਦੇ, ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਲੋ ਜੀ, ਫਸਟ ਆਰਟੀਕਲ ਜਿਹੜਾ ਮੈਂ ਓਪਨ ਕਰਿਆ ਹੋਇਆ ਜੀ, ਇਹ ਆਏਗਾ ਡਿਫਰੈਂਟ ਜਿਹਾ ਮਹਿੰਦੀ ਕਲਰ ਆਏਗਾ, ਬੜਾ ਸੋਹਣਾ, ਬਹੁਤ ਹੀ ਪਿਆਰਾ ਕਲਰ ਹੈ। ਕੁਆਲਿਟੀ ਬਹੁਤ ਸੋਹਣੀ ਹੈ। ਨੈਕ ਤੇ ਆਏਗੀ ਡਿਜ਼ਾਈਨਿੰਗ ਤੇ ਬਾਰਡਰ ਸਟਾਈਲ ਤੇ ਵੀ ਡਿਜ਼ਾਈਨਿੰਗ ਹੈ। ਬਾਰਡਰ ਵੀ ਦਿਖਾ ਦਿਓ। ਵਿਦਆਊਟ ਲਾਈਨਿੰਗ ਸੂਟ ਬਣੇਗਾ ਜੀ, ਬਿਨਾਂ ਲਾਉਣ ਤੋਂ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਇਸ ਦੇ ਨੀਚੇ। ਲੋ ਜੀ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਆਏਗੀ ਜੀ। ਉਸ ਤੋਂ ਬਾਅਦ ਮੈਚਿੰਗ ਬਾਟਮ ਹੈ ਪੂਰੀ 3 ਮੀਟਰ ਦੀ। ਨਾਲ ਜਿਹੜਾ ਦੁਪੱਟਾ ਆਏਗਾ ਜੀ, ਪਿਓਰ ਮਸਲੀਨ ਦਾ ਦੁਪੱਟਾ ਆਏਗਾ ਇਹਦੇ ਨਾਲ, ਬਹੁਤ ਸੋਹਣਾ ਪਿਓਰ ਮਸਲੀਨ ਦਾ ਦੁਪੱਟਾ ਆਏਗਾ। ਬੜਾ ਪਿਆਰਾ ਦੁਪੱਟਾ, ਅਲਟੀਮੇਟ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਕਿੰਨਾ ਸੋਹਣਾ ਪ੍ਰਿੰਟ ਹੋਇਆ ਦੁਪੱਟੇ ਤੇ, ਬਿਊਟੀਫੁਲ ਪ੍ਰਿੰਟ ਹੈ। ਐਦਾਂ ਦੀ ਸੋਹਣੀ ਸੋਹਣੀ ਵੈਰਾਈਟੀ ਜੇ ਤੁਸੀਂ ਬਾਏ ਕਰਨੀ ਹੈ, ਚੈਨਲ ਨੂੰ subscribe ਕਰਨਾ ਨਾ ਭੁੱਲਣਾ। ਸਪੈਸ਼ਲ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ, ਚੈੱਕ ਕਰੋ। ਇਸ ਦੇ ਵਿੱਚ ਕਲਰ ਆਊਗਾ ਜੀ ਇਸ ਦਾ ਇੱਕ ਆਹ ਵਾਲਾ ਬੜਾ ਸੋਹਣਾ ਕਲਰ ਹੈ, ਗ੍ਰੇ ਕਲਰ ਆਏਗਾ, ਬੜਾ ਪਿਆਰਾ ਕਲਰ ਹੈ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ, ਬਿਊਟੀਫੁਲ ਦੁਪੱਟਾ। ਇੱਕ ਆਏਗਾ ਇਸ ਦੇ ਵਿੱਚ ਗ੍ਰੇ, ਆਹ ਵੀ ਕਲਰ ਬੜਾ ਪਿਆਰਾ। ਦੁਪੱਟੇ ਬਿਲਕੁਲ ਸੌਫਟ ਆ, ਬਿਲਕੁਲ ਸੌਫਟ ਕੁਆਲਿਟੀ ਦੇ ਦੁਪੱਟੇ ਨੇ। ਆ ਦੇਖੋ, ਇੱਕ ਆਏਗਾ ਬੜਾ ਸੋਹਣਾ ਕਲਰ, ਪਾਕਿਸਤਾਨੀ ਗ੍ਰੀਨ ਕਲਰ, ਨਵਾਂ ਜਿਹਾ ਰੰਗ ਹੈ। ਆ ਮਾਡਲ ਨੇ ਪੀਸ ਪਾਇਆ, ਚੈੱਕ ਕਰਾਓ ਜੀ, ਬੜਾ ਪਿਆਰਾ ਕਲਰ ਹੈ। ਇੱਕ ਆਏਗਾ ਇਸ ਦੇ ਵਿੱਚ ਬੜਾ ਸੋਹਣਾ ਸਕਿਨ ਜਿਹਾ ਕਲਰ। ਲਓ ਜੀ, ਆਹ ਵੀ ਕਲਰ ਜ਼ਬਰਦਸਤ ਹੈ। ਸਪੈਸ਼ਲ ਗਰਮੀਆਂ ਦੇ ਨਵੇਂ ਰੰਗ ਨੇ। ਆਹ ਵੀ ਪੀਸ ਪਾਇਆ ਹੋਇਆ ਮਾਡਲ ਨੇ, ਚੈੱਕ ਕਰਾ ਦੂੰ। ਆ ਪ੍ਰਿੰਟਿੰਗ ਬਹੁਤ ਸੋਹਣੀ ਲੱਗ ਰਹੀ ਹੈ। ਇੱਕ ਆਏਗਾ ਬੜਾ ਸੋਹਣਾ ਗਾਜਰੀ ਕਲਰ ਜੀ, ਸਪੈਸ਼ਲ ਕਲਰ। ਆ ਪੀਸ ਪਾਇਆ ਹੋਇਆ ਮਾਡਲ ਨੇ, ਚੈੱਕ ਕਰਾ ਦਿਓ ਜੀ, ਅਲਟੀਮੇਟ। ਇੱਕ ਆਏਗਾ ਜੀ ਪਰਪਲ ਕਲਰ, ਬੜਾ ਪਿਆਰਾ ਕਲਰ ਹੈ, ਸੁਪਰ ਹਿੱਟ ਕਲਰ ਹੈ ਇਹ। ਆ ਲਓ, ਇੱਕ ਆਏਗਾ ਪਰਪਲ, ਇੱਕ ਆਏਗਾ ਆਹ ਵਾਲਾ ਓਨੀਅਨ ਗਾਜਰੀ ਕਲਰ, ਬੜਾ ਸੋਹਣਾ ਡਿਫਰੈਂਟ ਜਿਹਾ ਕਲਰ ਹੈ। ਇੱਕ ਆਏਗਾ ਇਸ ਦੇ ਵਿੱਚ ਜੀ ਮਾਊਸ ਕਲਰ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰੋ WhatsApp ਤੇ। ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ, Amritsariya mal jain sons, Gandhi ground, Samana, district Patiala. Channel ਨੂੰ subscribe ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ। Thank you so much.